ਸਨਮ ਬੇਵਫਾ ਨਿਕਲੇ ਇਹ ਸ਼ਬਦ ਇਸ ਲਈ ਵਰਤ ਰਹੇ ਕਿ ਕੱਲ ਰਾਹੁਲ ਕਹਾਂ ਦੀਜੀਆ ਸੀ ਪੰਜਾਬ ਤੇ ਦੇ ਕੇ ਕੁਝ ਨਹੀਂ ਗਏ ਪੰਜਾਬ ਨੂੰ ਅਸੀਂ ਪਹਿਲਾਂ ਹੀ ਸਵਾਲ ਕੀਤਾ ਸੀਗਾ ਰਾਜਾ ਵੜਿੰਗ ਨੂੰ ਕਿਹਾ ਸੀਗਾ ਕਿ ਰਾਹੁਲ ਜੀ ਤੱਕ ਸਨੇਹਾ ਪਹੁੰਚਾ ਦਿਓ ਪੁੱਛ ਲਿਓ ਕਿ ਪੰਜਾਬ ਲਈ ਕੀ ਲੈ ਕੇ ਆ ਰਹੇ ਹੋ ਕੀ ਮੱਲਬ ਪੰਜਾਬ ਦੇ ਲੋਕਾਂ ਲਈ ਮਦਦ ਦਾ ਲੈ ਕੇ ਆ ਰਹੇ ਹੋ ਕਿਉਂਕਿ 8 ਸੂਬਿਆਂ ਦੇ ਵਿੱਚ ਕਾਂਗਰਸ ਤੇ ਉਹਦੇ ਸਹਿਯੋਗੀਆਂ ਦੀਆਂ ਸਰਕਾਰਾਂ ਨੇ ਉੱਥੋਂ ਕੋਈ ਮਦਦ ਯਾ ਰਾਹਤ ਹਜੇ ਤੱਕ ਪੰਜਾਬ ਨੂੰ ਨਹੀਂ ਆਈ। ਸੋ ਖਾਲੀ ਹੱਥ ਆਏ ਸੀ ਖਾਲੀ ਹੱਥ ਚਲੇ ਗਏ। 5 ਕਰੋੜ ਰੁਪਇਆ ਦਿੱਤਾ ਗਿਆ ਜ਼ਰੂਰ ਉਹ ਵੀ ਹਿਮਾਚਲ ਨੂੰ। ਸਿੱਧਾ ਰਮাইয়া ਜੀ ਜਿਹੜੇ ਕਰਨਾਟਕਾ ਦੇ ਮੁੱਖ ਮੰਤਰੀ ਆ ਉਹਨਾਂ ਨੇ ਹਿਮਾਚਲ ਨੂੰ ਭੇਜਿਆ। ਲੋੜ ਆ ਜੀ ਹਿਮਾਚਲ ਚ ਵੀ। ਕੀ ਪੰਜਾਬ ਨੂੰ ਲੋੜ ਨਹੀਂ? ਕੀ ਪੰਜਾਬ ਆਏ ਸੀ ਇੱਥੇ ਕਿੱਲੀਆਂ ਤਸਵੀਰਾਂ ਖਿਚਾਉਣ ਆਏ ਸੀ? ਡਰਾਮੇਬਾਜ਼ੀ ਕਰਕੇ ਨਾ ਆਏ ਸੀ। ਦੋ ਸ਼ਬਦ ਵੀ ਨਿਕਲੇ। ਜਿਹੜੀ ਇੱਥੇ ਸਰਕਾਰ ਹੈਗੀ ਆ ਜਿਹਦੇ ਫੇਲੀਅਰ ਕਰਕੇ ਇੱਥੇ ਹੜਾ ਹੈ ਨਜਾਇਜ਼ ਮਾਈਨਿੰਗ ਕਰਕੇ ਸਿਰਫ ਮਿਲੇ ਫੋਟੋਆਂ ਖਚਾਈਆਂ ਤੇ ਵਾਪਸ ਚਲੇ ਗਏ ਕੱਲੇ ਫੋਨ ਆ ਗਿਆ ਸੀ ਖੜਗੇ ਸਾਹਿਬ ਦਾ ਖੜਗੇ ਸਾਹਿਬ ਨੂੰ ਰਾਹੁਲ ਜੀ ਫੋਨ ਕਰਕੇ ਕਹਿ ਰਹੇ ਹੁੰਦੇ ਕਿ ਆਪ ਦੀਆਂ ਸਰਕਾਰਾਂ ਨੂੰ ਹਦਾਇਤ ਕਰੋ ਕਿ ਪੰਜਾਬ ਦੀ ਮਾਲੀ ਮਦਦ ਕੀਤੀ ਜਾਵੇ ਪੰਜਾਬ ਨੂੰ ਰਾਹਤ ਸਮਗਰੀ ਭੇਜੀ ਜਾਵੇ ਡਰਾਮਾ ਕੀਤਾ ਗਿਆ ਸਿਕਿਉਰਿਟੀ ਇਸ਼ੂ ਹੈ ਪਰ ਪੰਜਾਬ ਦੀ ਜਿਹੜੀ ਗੱਲ ਦੇਖਣ ਤੇ ਪੰਜਾਬ ਦੇ ਲੋਕਾਂ ਦੇ ਮੱਲਬ ਲਾਉਣ ਆਏ ਸੀ ਉਹਦਾ ਕੀ ਬਣਿਆ ਜੀ ਦਿੱਤਾ ਕੁਝ ਕੁਝ ਨਹੀਂ ਦਿੱਤਾ ਇਹ ਬੇਗਾਨਗੀ ਇਹ ਬੇਗਾਨਗੀ ਉਹਨੂੰ ਤਾਂ ਚਲਦੀ ਆ ਜਦੋਂ ਪੰਜਾਬ ਬਣਿਆ 1965 ਉਹਨੂੰ ਕੋਈ ਕਾਂਗਰਸ ਦੀ ਸਰਕਾਰ ਚਾਹੇ ਸੈਂਟਰ ਚ ਰਹੀ ਹੋਏ ਇਹਨਾਂ ਨੇ ਬੇਗਾਨਗੀ ਦਿਖਾਈ ਆ ਪੰਜਾਬ ਨਾਲ ਤੇ ਹੁਣ ਵੀ ਕੱਲ ਰਾਹੁਲ ਗਾਂਧੀ ਜਿਹੜੀ ਬੇਗਾਨਗੀ ਦਿਖਾ ਕੇ ਗਏ ਨੇ ਮੈਂ ਨਹੀਂ ਬਲਤੂਗਾ ਬਰਤਰੀ ਮਾਲ ਆ ਸ਼ਬ ਬੇਗਾਨਗੀ ਐਂਟੀ ਪੰਜਾਬ ਹੋਣ ਦਾ ਦੱਸ ਕੇ ਗਏ ਨੇ ਕਿ ਉਹਨਾਂ ਦੇ ਦਿਲ ਦੇ ਵਿੱਚ ਨਸਰਤ ਹੈ ਪੰਜਾਬ ਲਈ ਸਿਰਫ ਵੇਖਣ ਆਏ ਸੀ ਕਿ ਪੰਜਾਬੀ ਕਿੰਨੇ ਕੇ ਯਾਰ ਹੋਗੇ ਨੇ ਨਿਕਸਾਨੇ ਗਏ ਨੇ ਇਸ ਕਰਕੇ ਆਏ ਸੀ ਮੱਲਮ ਲਾਉਣ ਨਹੀਂ ਆਏ ਸੀ ਨੂਨ ਟੁੱਕਣ ਆਏ ਸੀ ਸੋ ਜਿਹੜੇ ਆਪ ਦੇ ਆਪ ਨੂੰ ਪੰਜਾਬ ਹਤੈਸ਼ੀ ਕਿਸਾਨ ਹਤੈਸ਼ੀ ਬਾਕੀ ਡਗਵਜੇ ਮਾਰਦੀ ਹੈ ਕਾਂਗਰਸ ਪਾਰਟੀ ਇਸ ਚੀਜ਼ ਦਾ ਜਵਾਬ ਦੇਣ ਕਿ ਪੰਜਾਬ ਦੇ ਲੋਕਾਂ ਦੀ ਮਦਦ ਦੇ ਲਈ ਕਿਉਂ ਨਹੀਂ ਕਾਂਗਰਸ ਦੀਆਂ ਸਰਕਾਰਾਂ ਖੜੀਆਂ ਹੋਈਆਂ ਜਦੋਂ ਕਿ ਬੀਜੇਪੀ ਦੀਆਂ ਸਰਕਾਰਾਂ ਨੇ ਚਾਹੇ ਹਰਿਆਣਾ ਦਿੱਲੀ ਬਾਕੀ ਸੂਬਿਆਂ ਨੇ ਸਰਕਾਰ ਨੇ 5-5 ਕਰੋੜ ਰੁਪਏ ਭੇਜਿਆ ਕ੍ਰਾਕ ਭੇਜੇ ਰਾਹਤ ਸਮਗਰੀ ਦੇ ਹਜ਼ਾਰਾਂ ਟ੍ਰੇਨਾਂ ਭੇਜੀਆਂ ਪਰ ਇੰਨਾ ਸਰਕਾਰਾਂ ਵੱਲੋਂ ਕੁਝ ਨਹੀਂ ਆਇਆ ਹਮੇਸ਼ਾ ਬੀਜੇਪੀ ਖੜੀ ਆ ਪੰਜਾਬ ਦੇ ਨਾਲ ਇਹ ਦੱਸਣ ਦੀ ਲੋੜ ਨਹੀਂ ਪਰ ਇਹਨਾਂ ਨੂੰ ਲੋਕੋ ਪੁੱਛੋ ਜਰੂਰ ਕਿ ਤੁਸੀਂ ਕੀ ਦਿੱਤਾ ਹੈ ਧੰਨਵਾਦ ਸਨਮ ਬੇਵਫਾ ਨਿਕਲੇ ਇਹ ਸ਼ਬਦ ਇਸ ਲਈ ਵਰਤ ਰਹੇ ਕਿ ਕੱਲ ਰਾਹੁਲ ਗਾ ਲੀਜੀਆ ਇਸੀ ਪੰਜਾਬ ਤੇ ਦੇ ਕੇ ਕੁਝ ਨਹੀਂ ਗਏ ਪੰਜਾਬ ਨੂੰ ਅਸੀਂ ਪਹਿਲਾਂ ਹੀ ਸਵਾਲ ਕੀਤਾ ਸੀਗਾ ਰਾਜਾ ਵੜਿੰਗ ਨੂੰ ਕਿਹਾ ਸੀਗਾ ਕਿ ਰਾਹੁਲ ਜੀ ਤੱਕ ਸਨੇਹਾ ਪਹੁੰਚਾ ਦਿਓ ਪੁੱਛ ਲਿਓ ਕਿ ਪੰਜਾਬ ਲਈ ਕੀ ਲੈ ਕੇ ਆ ਰਹੇ ਹੋ ਕੀ ਮੱਲਬ ਪੰਜਾਬ ਦੇ ਲੋਕਾਂ ਲਈ ਮਦਦ ਦਾ ਲੈ ਕੇ ਆ ਰਹੇ ਹੋ ਕਿਉਂਕਿ 8 ਸੂਬਿਆਂ ਦੇ ਵਿੱਚ ਕਾਂਗਰਸ ਤੇ ਉਹਦੇ ਸਹਿਯੋਗੀਆਂ ਦੀਆਂ ਸਰਕਾਰਾਂ ਨੇ ਉੱਥੋਂ ਕੋਈ ਮਦਦ ਜਾਂ ਰਾਹਤ ਹਜੇ ਤੱਕ ਪੰਜਾਬ ਨੂੰ ਨਹੀਂ ਆਈ ਸੋ ਖਾਲੀ ਹੱਥ ਆਏ ਸੀ ਖਾਲੀ ਹੱਥ ਚਲੇ ਗਏ 5 ਕਰੋੜ ਰੁਪਇਆ ਦਿੱਤਾ ਗਿਆ ਜਰੂਰ ਉਹ ਵੀ ਹਿਮਾਚਲ ਨੂੰ ਸਿੱਧਾ ਰਮਈਆ ਜੀ ਜਿਹੜੇ ਕਰਨਾਟਕਾ ਦੇ ਮੁੱਖ ਮੰਤਰੀ ਆ ਉਹਨਾਂ ਨੇ ਹਿਮਾਚਲ ਨੂੰ ਭੇਜਿਆ ਲੋੜ ਆ ਜੀ ਹਿਮਾਚਲ ਚ ਵੀ ਕੀ ਪੰਜਾਬ ਤੋਂ ਲੋੜ ਦੀ ਲੱਗੀ ਕੀ ਪੰਜਾਬ ਆਏ ਸੀ ਇੱਥੇ ਇਕੱਲਿਆਂ ਤਸਵੀਰਾਂ ਖਿਚਾਉਣ ਆਏ ਸੀ ਡਰਾਮੇਬਾਜ਼ੀ ਕਰਕੇ ਨਾਏ ਸੀ ਦੋ ਸ਼ਬਦ ਨਹੀਂ ਨਿਕਲੇ ਜਿਹੜੀ ਇੱਥੇ ਸਰਕਾਰ ਹੈਗੀ ਆ ਜਿਹਦੇ ਫੇਲਿਅਰ ਕਰਕੇ ਇੱਥੇ ਹੜਾ ਆਏ ਨਜਾਇਜ਼ ਮਾਈਨਿੰਗ ਕਰਕੇ ਸਿਰਫ ਮਿਲੇ ਫੋਟੋਆਂ ਖਚਾਈਆਂ ਤੇ ਵਾਪਸ ਚਲੇ ਗਏ ਕਹਿੰਦੇ ਫੋਨ ਆ ਗਿਆ ਸੀ ਖੜਗੇ ਸਾਹਿਬ ਦਾ ਖੜਗੇ ਸਾਹਿਬ ਨੂੰ ਰਾਹੁਲ ਜੀ ਫੋਨ ਕਰਕੇ ਕਹਿ ਰਹੇ ਨੇ ਕਿ ਆਪ ਦੀਆਂ ਸਰਕਾਰਾਂ ਨੂੰ ਹਦਾਇਤ ਕਰੋ ਕਿ ਪੰਜਾਬ ਦੀ ਮਾਲੀ ਮਦਦ ਕੀਤੀ ਜਾਵੇ ਪੰਜਾਬ ਨੂੰ ਰਾਹਤ ਸਮਗਰੀ ਭੇਜੀ ਜਾਵੇ ਡਰਾਮਾ ਕੀਤਾ ਗਿਆ ਸਿਕਿਉਰਟੀ ਇਸ਼ੂ ਹੈ ਪਰ ਪੰਜਾਬ ਦੀ ਜਿਹੜੀ ਗੱਲ ਦੇਖਣ ਤੇ ਪੰਜਾਬ ਦੇ ਲੋਕਾਂ ਦੇ ਮੱਲਬ ਲਾਉਣ ਆਏ ਸੀ ਉਹਦਾ ਕੀ ਬਣਿਆ ਦਿੱਤਾ ਕੁਝ ਕੁਝ ਨਹੀਂ ਦਿੱਤਾ ਇਹ ਬੇਗਾਨਗੀ ਇਹ ਬੇਗਾਨਗੀ ਉਹਨੂੰ ਤਾਂ ਚੱਲਦੀ ਹੈ ਜਦੋਂ ਪੰਜਾਬ ਬਣਿਆ 1965 ਉਹਨੂੰ ਕੋਈ ਕਾਂਗਰਸ ਦੀ ਸਰਕਾਰ ਚਾਹੇ ਸੈਂਟਰ 'ਚ ਰਹੀ ਹੋਵੇ ਇਹਨਾਂ ਨੇ ਬੇਗਾਨਗੀ ਦਿਖਾਈ ਹੈ ਪੰਜਾਬ ਨਾਲ ਤੇ ਹੁਣ ਵੀ ਕੱਲ ਰਾਹੁਲ ਗਾਂਧੀ ਜਿਹੜੀ ਬੇਗਾਨਗੀ ਦਿਖਾ ਕੇ ਗਏ ਨੇ ਮੈਂ ਨਹੀਂ ਬਲਤੂਆ ਬਰਤਈ ਮਾਲ ਆ ਸ਼ਬ ਬੇਗਾਨਗੀ ਐਂਟੀ ਪੰਜਾਬ ਹੋਣ ਦਾ ਦੱਸ ਕੇ ਗਏ ਨੇ ਕਿ ਉਹਨਾਂ ਦੇ ਦਿਲ ਦੇ ਵਿੱਚ ਨਸਰਤ ਹੈ ਪੰਜਾਬ ਪ੍ਰਤੀ ਸਿਰਫ ਵੇਖਣ ਆਏ ਸੀ ਕਿ ਪੰਜਾਬੀ ਕਿੰਨੇ ਕੀ ਯਾਰ ਹੋ ਗਏ ਨੇ ਨੁਕਸਾਨੇ ਗਏ ਨੇ ਇਸ ਕਰਕੇ ਆਏ ਸੀ ਮੱਲਮ ਲਾਉਣ ਨਹੀਂ ਆਏ ਸੀ ਨੂਨ ਪੁੱਕਣ ਆਏ ਸੀ ਸੋ ਜਿਹੜੇ ਆਪ ਦੇ ਆਪ ਨੂੰ ਪੰਜਾਬ ਹਤੈਸ਼ੀ ਕਿਸਾਨ ਹਤੈਸ਼ੀ ਬਾਕੀ ਕਬੱਜੇ ਮਾਰਦੀ ਹੈ ਕਾਂਗਰਸ ਪਾਰਟੀ ਇਸ ਚੀਜ਼ ਦਾ ਜਵਾਬ ਦੇਣ ਕਿ ਪੰਜਾਬ ਦੇ ਲੋਕਾਂ ਦੀ ਮਦਦ ਦੇ ਲਈ ਤੋ ਨਹੀਂ ਕਾਂਗਰਸ ਦੀਆਂ ਸਰਕਾਰਾਂ ਖੜੀਆਂ ਹੋਈਆਂ ਜਦੋਂ ਕਿ ਬੀਜੇਪੀ ਦੀਆਂ ਸਰਕਾਰਾਂ ਨੇ ਚਾਹੇ ਹਰਿਆਣਾ ਦਿੱਲੀ ਬਾਕੀ ਸੂਬਿਆਂ ਨੇ ਸਰਕਾਰ ਨੇ 5-5 ਕਰੋੜ ਰੁਪਏ ਭੇਜਿਆ ট্রাক ਭੇਜੇ ਰਾਹਤ ਸਮਗਰੀ ਦੇ ਹਜ਼ਾਰਾਂ ਟ੍ਰੇਨਾਂ ਭੇਜੀਆਂ ਪਰ ਇਨ੍ਹਾਂ ਸਰਕਾਰਾਂ ਵੱਲੋਂ ਕੁਝ ਨਹੀਂ ਆਇਆ ਹਮੇਸ਼ਾ ਬੀਜੇਪੀ ਖੜੀ ਆ ਪੰਜਾਬ ਦੇ ਨਾਲ ਇਹ ਦੱਸਣ ਦੀ ਲੋੜ ਨਹੀਂ ਪਰ ਇਨ੍ਹਾਂ ਨੂੰ ਲੋਕੋ ਪੁੱਛਿਓ ਜ਼ਰੂਰ ਕਿ ਤੁਸੀਂ ਕੀ ਦਿੱਤਾ ਹੈ ਜੀ ਧੰਨਵਾਦ